ਮੇਰਾ ਨਾਮ ਰਸਪਾਲ ਸਿੰਘ ਆ, ਏਐਸਆਈ, ਥਾਣਾ ਸਦਰ ਗੁਰਦਾਸਪੁਰ, ਨਾਕਾ ਬੱਬਰੀ।
ਧੁੰਦ ਬਹੁਤ ਪੈ ਰਹੀ ਹੈ ਤੇ ਕੀ ਕੀ ਕੀਤਾ ਜਾ ਰਿਹਾ ਹੈ ਧੁੰਦ ਤੋਂ ਬਚਾਉਣ ਲਈ ਲੋਕਾਂ ਨੂੰ?
ਧੁੰਦ ਤੇ ਪੈ ਰਹੀ ਹੈ ਜੀ, ਹੁਣ ਮੌਸਮ ਹੀ ਧੁੰਦ ਦਾ ਤੇ ਗੱਡੀਆਂ ਆ ਜਾ ਰਹੀਆਂ ਨੇ। ਇਹਨਾਂ ਨੂੰ ਸਮਝਾ ਰਹੇ ਆ ਵੀ ਆਰਾਮ ਨਾਲ ਚਲੋ, ਲਾਈਟਾਂ ਜਗਾ ਕੇ ਚਲੋ, ਸਲੋ ਚਲੋ, ਜੇ ਜ਼ਰੂਰਤ ਆ ਘਰੋਂ ਨਿਕਲੋ, ਨਹੀਂ ਤੇ ਨਾ ਨਿਕਲੋ।
ਤੇ ਜਿੱਦਾਂ ਦੁਰਘਟਨਾਵਾਂ ਵੀ ਹੋ ਰਹੀਆਂ, ਕਿਹੜੀਆਂ ਕਿਹੜੀਆਂ ਦੁਰਘਟਨਾਵਾਂ ਹੋਈਆਂ ਧੁੰਦ ਕਾਰਨ?
ਇਹ ਇਹ ਰਾਤੀ ਇੱਕ ਇਹ ਕਾਰ ਆ ਰਹੀ ਸੀ ਪਠਾਨਕੋਟ ਸਾਈਡ ਵੱਲੋਂ, ਉਹ ਡਿਵਾਈਡਰ ਨਾਲ ਟੱਪ ਗਈ ਗੱਡੀ, ਦੂਸਰੀ ਗੱਡੀ ਨਾਲ ਜਾ ਵੱਜੀ ਆ। ਇਹ ਵੀ ਸਵੇਰੇ ਆ ਰਹੀ ਸੀ ਜੇ ਐਂਡ ਕੇ ਤੋਂ, ਇਹ ਟਰੱਕ ਵਾ ਰੂਲੇ ਜੇ ਲੱਦੇ ਆ ਤੇ ਅੱਗੇ ਗੱਡੀ ਨੇ ਬ੍ਰੇਕ ਮਾਰਤੀ, ਇਹਨੂੰ ਪਤਾ ਨਹੀਂ ਲੱਗਾ, ਧੂੜ ਦੇ ਵਿੱਚ ਗੱਡੀ ਡਿਵਾਈਡਰ ਟੱਪ ਗਈ ਆ। ਇਹ ਆ ਵੀ ਬਚਾਅ ਹੋ ਗਿਆ ਜੀ।
ਜਿੱਦਾਂ ਕਿ ਦੇਖਿਆ ਜਾਂਦਾ ਕਿ ਧੁੰਦ ਅਹ, ਪੈਂਦੀ ਹੈ, ਜਿਸ ਵੇਲੇ ਟਰਾਲੀਆਂ ਜਾਂਦੀਆਂ, ਗੰਨੇ ਦੀਆਂ ਟਰਾਲੀਆਂ ਜਾਂਦੀਆਂ, ਦੂਜੀਆਂ ਟਰਾਲੀਆਂ ਜਾਂਦੀਆਂ, ਰਿਫਲੈਕਟਰ ਨਹੀਂ ਲਗਾਏ ਜਾਂਦੇ ਅਹ ਹੁੰਦੇ, ਹੋਰ ਗੱਡੀਆਂ ਨੇ ਰਿਫਲੈਕਟਰ ਨਹੀਂ ਲਗਾਏ ਹੁੰਦੇ, ਦੁਰਘਟਨਾਵਾਂ ਦਾ ਕਾਰਨ ਬਣਦੀ ਹੈ ਉਹਨਾਂ ਲਈ।
ਸਮਝ ਸਮਝਾ ਰਹੇ ਆ ਇਹਨਾਂ ਨੂੰ ਜੀ, ਕੱਲੇ ਕੱਲੇ ਨੂੰ ਡੱਕ ਕੇ ਸਮਝਾਉਣ ਡਏ ਆ ਇਹਨਾਂ ਨੂੰ, ਡਏ ਆ ਆਖਣ ਪਈ ਲਾਓ ਪਈ ਲਾਈਟਾਂ ਜਗਾ ਕੇ ਚਲੋ, ਸਲੋ ਚਲੋ, ਆਰਾਮ ਨਾਲ ਚਲੋ। ਸਮਝਾ ਰਹੇ ਆ ਹਰ ਇੱਕ ਨੂੰ ਜੀ ਡੱਕ ਕੇ।